ਹਾਂਜੀ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ।
ਹਾਂਜੀ, ਹਮਰੀ ਕਰੋ ਹੱਥ ਦੇ ਰੱਛਾ ਰੱਛਾ।
ਹਾਂਜੀ।
ਹੇ ਪਰਮੇਸ਼ਰ, ਮੇਰੀ ਹੱਥ ਦੇ ਕੇ ਤੂੰ ਰੱਛਾ ਕਰ, ਆਪਣਾ ਹੱਥ ਦੇ।
ਠੀਕ ਹੈ ਜੀ।
ਹਾਂ, ਉਹਦਾ ਹੱਥ ਕੀ ਹੈ? ਉਹਦਾ ਹੱਥ ਉਹਦਾ ਹੁਕਮ ਹੈ।
ਠੀਕ ਹੈ।
ਕਾਲ ਕਲਮ ਹੁਕਮ ਹੱਥ।
ਹੂੰ ਹੂੰ
ਜੇ ਤੇਰਾ ਹੁਕਮ ਮੇਰੇ ਨਾਲ ਖੜਾ ਹੈ
ਹੂੰ ਹੂੰ
ਤਾਂ ਮੇਰੇ ਰੱਛੇ ਰੱਛੇ।
ਠੀਕ ਹੈ ਜੀ। ਪੂਰਨ ਹੋਏ ਚਿੱਤ ਕੀ ਇੱਛਾ।
ਮੇਰੇ ਜਿਹੜੀ ਚਿੱਤ ਦੀ ਇੱਛਾ ਉਹ ਪੂਰੀ ਹੋਵੇ, ਮਨ ਦੀ ਇੱਛਾ ਦੀ ਮੈਨੂੰ ਲੋੜ ਨਹੀਂ ਹੈ। ਮਨ ਦੇ ਵਿੱਚ ਮੇਰੇ ਇੱਛਾ ਹੀ ਨਹੀਂ ਹੈ ਕੋਈ। ਹੁਣ
ਠੀਕ ਹੈ ਜੀ।
ਮਨ ਦੀ ਤਾਂ ਇੱਛਾ ਖਤਮ ਹੋ ਗਈ। ਮਨ 'ਚ ਤਾਂ ਕੋਈ ਇੱਛਾ, ਮਨ 'ਚ ਤਾਂ ਮਾਇਆ ਦੀ ਇੱਛਾ ਹੁੰਦੀ ਹੈ, ਹੋਰ ਕਾਹਦੀ ਹੁੰਦੀ ਹੈ?
ਹੂੰ ਹੂੰ
ਮਨ ਦੀਆਂ ਇੱਛਾ ਨੂੰ ਤਾਂ ਖਤਮ ਹੋਈਆਂ ਨੂੰ, ਉਹ ਤਾਂ ਸੀ ਉਹਦੀ ਸੀ ਪਹਿਲਾਂ ਤੇ ਕੋਈ।
ਠੀਕ ਹੈ ਜੀ।
ਸੋਢੀਆਂ ਦੇ ਮਨ 'ਚ ਤਾਂ ਇੱਛਾ ਕਦੇ ਪੈਦਾ ਹੋਈ ਹੋਈ ਨਹੀਂ।
ਹੂੰ ਹੂੰ
ਜਦ ਤੇ ਸੋਢੀ ਪੈਦਾ ਹੋਏ ਨੇ ਨਾ, ਜਦ ਤੇ ਮਨ ਦੀ ਇੱਛਾ ਪੈਦਾ ਹੀ ਨਹੀਂ ਹੋਈ ਇਹਨਾਂ ਦੀ।
ਅੱਛਾ ਜੀ।
ਵੇਦੀਆਂ ਦੇ ਇੱਛਾ ਹੁੰਦੀ ਸੀ,
ਹੂੰ ਹੂੰ
ਵੇਦੀਆਂ ਨੇ ਵੇਦ ਪੜ੍ਹ ਕੇ ਇੱਛਾ ਖਤਮ ਕਰੀ ਸੀ।
ਅੱਛਾ ਜੀ।
ਜਿਹਦੇ ਇੱਛਾ ਹੋਊਗੀ ਉਹੀ ਖਤਮ ਕਰੂਗਾ।
ਹੂੰ ਹੂੰ
ਸੋਢੀਆਂ ਦੇ ਤਾਂ ਇੱਛਾ ਕਦੇ ਪੈਦਾ ਹੀ ਨਹੀਂ ਹੋਈ।
ਹੂੰ ਹੂੰ
ਰਾਮਦਾਸ ਤੋਂ ਲੈ ਕੇ ਇੱਛਾ ਨਹੀਂ ਪੈਦਾ ਹੋਈ ਕਦੇ ਵੀ।
ਅੱਛਾ,
ਬਸ
ਠੀਕ।
ਬਚਪਨ 'ਚ ਇੱਛਾ ਪੈਦਾ ਹੋਈ ਸੀ, ਹੋਈ ਹੋਈ।
ਹੂੰ ਹੂੰ ਤੇ ਜਿਹੜਾ ਅੱਖਰ ਕਬਿਓ ਬਾਚ ਹੈਗਾ, ਇਹਦਾ ਕੀ ਭਾਵ ਹੈ ਜੀ? ਇਹ ਇੱਥੇ ਲਿਖਿਆ ਹੋਇਆ ਕਵੀ ਨੇ ਬੇਨਤੀ ਕੀਤੀ, ਇਹਦਾ ਕੋਈ ਭਾਵ ਹੈ ਇਸ ਤਰ੍ਹਾਂ? ਕਬਿਓ ਬਾਚ ਬੇਨਤੀ ਚੌਪਈ, ਮਤਲਬ ਕਬਿਓ ਬਾਚ ਦਾ ਮਤਲਬ?
ਉਹ ਕਹਿੰਦਾ ਇਹ ਮੇਰੇ ਵੱਲੋਂ ਬੇਨਤੀ ਹੈ, ਕਥਾ ਦਾ ਹਿੱਸਾ ਨਹੀਂ ਹੈ।
ਅੱਛਾ ਜੀ।
ਪਿਛਲਾ ਜਿਹੜਾ ਚਰਿੱਤਰ ਹੈ ਉਹਦਾ ਹਿੱਸਾ ਨਹੀਂ ਹੈ,
ਅੱਛਾ ਜੀ।
ਇਹ ਆਪਣੇ ਵੱਲੋਂ ਬੇਨਤੀ ਹੈ।
ਠੀਕ ਹੈ ਜੀ।
ਉਹ ਜਿਹੜਾ ਚਰਿੱਤਰ ਸੀ ਉਹ ਤਾਂ ਪਿੱਛੇ ਖਤਮ ਹੋ ਗਿਆ ਨਾ। ਹੁਣ
ਹਾਂ ਹਾਂ।
ਆਪਣੇ ਵਾਸਤੇ ਕੁਝ ਮੰਗਿਆ ਪਰਮੇਸ਼ਰ ਤੋਂ,
ਅੱਛਾ, ਠੀਕ ਹੈ ਜੀ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ।
ਤੇਰੇ ਚਰਨਾਂ ਨਾਲ ਮੇਰਾ ਮਨ ਜੁੜਿਆ ਰਹੇ।
ਹੂੰ ਹੂੰ
ਉਹਦਾ ਹੱਥ ਵੀ ਉਹੀ ਹੁੰਦਾ, ਪੈਰ ਵੀ ਉਹੀ ਹੁੰਦੇ ਨੇ ਨਿਰਾਕਾਰ ਦੇ।
ਠੀਕ ਹੈ। ਹਾਂ ਹਾਂ।
ਜਿਹੜੇ ਉਹਦੇ ਚਰਨ ਨੇ ਉਹੀ ਉਹਦੇ ਹੱਥ ਨੇ।
ਹਾਂਜੀ। ਠੀਕ ਹੈ ਜੀ।
ਤੇਰੇ ਚਰਨਾਂ ਨਾਲ ਮੇਰਾ ਮਨ ਜੁੜਿਆ, ਤੇਰੇ ਹੁਕਮ ਨਾਲ, ਹੁਕਮ ਹੀ ਹੱਥ ਹੈ, ਹੁਕਮ ਹੀ ਚਰਨ ਉਹਦੇ।
ਠੀਕ ਹੈ ਜੀ।
ਤੇਰੇ ਭਾਣੇ ਨਾਲ ਮੇਰਾ ਮਨ ਜੁੜਿਆ ਰਹੇ, ਤੇਰਾ ਭਾਣਾ ਮੇਰੇ ਮਨ ਨੂੰ ਮਿੱਠਾ ਲੱਗੇ ਹਮੇਸ਼ਾ।
ਹੂੰ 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 ਹੂੰ
ਜੇ ਮਿੱਠਾ ਲੱਗਦਾ ਤਾਂ ਜੁੜਿਆ, ਜੇ ਕੌੜਾ ਲੱਗਿਆ ਫਿਰ ਨਹੀਂ ਜੁੜਨਾ, ਤਾਂ ਟੁੱਟ ਜਾਊਗਾ।
ਠੀਕ ਹੈ ਜੀ।
ਤਵ ਚਰਨਨ ਮਨ ਹੈ ਹਮਾਰਾ, ਆਪਣਾ ਜਾਣ ਕਰੋ।
ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰ। ਹਾਂਜੀ।
ਮੇਰੀ ਤੂੰ ਮੇਰੀ ਪ੍ਰਤਪਾਰ ਕਰ ਆਪਣਾ ਜਾਣ ਕੇ।
ਠੀਕ ਹੈ ਜੀ।
ਮੈਂ ਹੋਰ ਕਿਸੇ ਦਾ ਨਹੀਂ ਹਾਂ, ਮੈਂ ਤੇਰਾ। ਮੈਂ ਕਿਸੇ ਦਾ ਬਾਪ ਨਹੀਂ, ਮੈਂ ਕਿਸੇ ਦਾ ਗੁਰੂ ਨਹੀਂ, ਮੈਂ ਕਿਸੇ ਦਾ ਪੁੱਤ ਨਹੀਂ, ਮੈਂ ਕਿਸੇ ਦਾ ਘਰ ਵਾਲਾ ਨਹੀਂ, ਕੁਛ ਨਹੀਂ।
ਹਾਂ ਹਾਂ।
ਤੁਮ ਸੰਗ ਜੋੜ ਅਵਰ ਸੰਗ ਤੋੜੀ।
ਹੂੰ ਹੂੰ।
ਤੂੰ ਮੈਨੂੰ ਆਪਣਾ ਮੰਨ ਲੈ, ਮੈਂ ਹੋਰ ਕਿਸੇ, ਜੇ ਮੈਂ ਤੇਰਾ ਫਿਰ ਹੋਰ ਕਿਸੇ ਦਾ ਨਹੀਂ ਹੈਗਾ। ਤੁਮ ਸੰਗ ਜੋੜ ਅਵਰ ਸੰਗ ਤੋੜੀ,
ਹੂੰ ਹੂੰ। ਠੀਕ ਹੈ ਜੀ।
ਮੈਂ ਨਹੀਂ ਹੋਰ ਕਿਸੇ ਦਾ।
ਹੂੰ ਹੂੰ।
ਕੋਈ ਮੈਨੂੰ ਆਪਣਾ ਮੰਨੇ ਅਲੱਗ ਗੱਲ ਹੈ,
ਠੀਕ ਹੈ ਜੀ।
ਕੋਈ ਦੂਆ ਮੈਨੂੰ ਆਪਣਾ ਮੰਨੇ ਉਹ ਗੱਲ ਅਲੱਗ ਹੈ, ਪਰ ਮੈਂ ਨਹੀਂ ਹੈਗਾ ਕਿਸੇ ਦਾ।
ਹੂੰ ਹੂੰ।
ਮੈਂ ਤੇਰਾ, ਤੇਰੇ ਹੁਕਮ ਚ।
ਠੀਕ ਹੈ ਜੀ।
ਜੇ ਹੋਰ ਕਿਸੇ ਦਾ ਬਣ ਗਿਆ ਤੇਰੇ ਹੁਕਮ ਚ, ਉਹ ਵੱਖਰਾ ਕਰ ਲੂ ਮੈਨੂੰ, ਉਹਦੀ ਗੱਲ ਮੰਨਣੀ ਪੈ ਜੂ ਮੈਨੂੰ।
ਹੂੰ ਹੂੰ।
ਕੱਲ ਨੂੰ ਉਹਨੇ ਕੁਝ ਕਹਿ ਦਿੱਤਾ, ਉਹ ਤਾਂ ਮੰਨਣੀ ਪੈ ਜੂਗੀ। ਇਸ ਕਰਕੇ ਪਹਿਲਾਂ ਹੀ ਤੋੜਤੀ ਸਭ ਨੂੰ।
ਠੀਕ ਹੈ ਜੀ।
ਤੇਰੇ ਭਾਣੇ ਚੱਲਣ ਵਾਸਤੇ ਸਭ ਨੂੰ ਤੋੜਨੀ ਪੈਂਦੀ ਹੈ। ਜੇ ਜਿਹੜਾ ਜੋੜ ਕੇ ਹੋਰ ਨਾ ਰੱਖਦਾ, ਭਾਣੇ 'ਚ ਚੱਲੇ ਨਹੀਂ ਸਕਦਾ।
ਠੀਕ ਹੈ ਜੀ।
ਨਾਮਦੇਵ ਨੂੰ ਮਾਂ ਤੋੜ ਰਹੀ ਹੈ, ਭਾਣੇ ਚੋਂ ਕੱਢ ਰਹੀ ਹੈ।
ਹੂੰ ਹੂੰ।
ਰਾਮ ਛਾੜ ਕਿਹਨੂੰ ਭਜੇ ਖੁਦਾਏ।
ਹੂੰ ਹੂੰ।
ਕਹਿੰਦਾ ਜਾ ਕਰ ਲੂੰ ਨਾ, ਮੈਂ ਤੇਰਾ ਬੂੰਗੜਾ ਨਾ ਤੂੰ ਮੇਰੀ ਮਾਏ।
ਹੂੰ ਹੂੰ।
ਉਹ ਗੱਲ ਕਹਿ ਰਹੇ ਨੇ ਇੱਥੇ ਭਗਤਾਂ ਦਾ ਚੱਲ ਨਿਰਾਲੀ ਹੈ ਭਗਤਾਂ ਦੀ ਸੰਸਾਰ ਨੂੰ, ਇਹ ਕਦੇ ਸੌਖੀ। ਤਾਂ ਹੀ ਤਾਂ ਕਹਿੰਦੇ ਨੇ ਗਾਖੜੀ ਹੈ ਕਾਰ ਇਹ।
ਠੀਕ ਹੈ ਜੀ।
ਇਹ ਕੀ ਜਾਣਨ ਵਿਚਾਰੇ ਗਾਖੜੀ ਕੀ ਹੁੰਦੀ ਹੈ, ਕਾਰ ਕੀ ਹੈ ਇਹ।
ਹੂੰ ਹੂੰ।
ਤਾਂ ਦਾੜੀ ਨੂੰ ਤੇਲ ਲਾ ਕੇ ਸਿੱਖ ਬਣ ਜਾਂਦੇ ਨੇ ਬਸ।
ਹੂੰ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹੱਥ ਦੇ ਮੋਹਿ ਬਚਾਵੋ।
ਹਮਾਰੇ ਦੁਸ਼ਟ, ਸਾਡੇ ਦੁਸ਼ਟ ਕੌਣ ਨੇ? ਸਾਡੇ ਦੁਸ਼ਟ ਸਾਡੇ ਬਕਾਰ ਨੇ,
ਹੂੰ
ਜਿਹੜੇ ਮੇਰੇ ਰਾਹ ਰੋਕਣ ਤੈਨੂੰ, ਤੇਰੇ ਔਰ ਮੇਰੇ ਵਿਚਾਲੇ ਆਉਣ,
ਹੂੰ।
ਜਿਹੜੀਆਂ ਸ਼ਕਤੀਆਂ ਤੇਰੇ ਨੂੰ ਮੈਨੂੰ ਤੋੜਨ, ਉਹ ਦੁਸ਼ਟ ਨੇ।
ਠੀਕ ਹੈ ਜੀ।
ਉਹਨਾਂ ਨੂੰ ਸਾਰਿਆਂ ਨੂੰ ਤੂੰ ਉਹਨਾਂ ਦਾ ਘਾਹ ਕਰ, ਨਾਸ ਕਰ। ਅਸਲ ਦੇ ਵਿੱਚ ਹੰਕਾਰ ਤੋੜਦਾ ਨਾ ਉਹਨੂੰ।
ਹਾਂ ਹਾਂ।
ਕਾ ਗਰਭ ਪਰਹਾਰੀ ਤੂੰ ਹੈਗਾ ਹੀ, ਮੇਰੇ ਚ ਹੰਕਾਰ ਨਾ ਪੈਦਾ ਹੋ ਜਾਵੇ। ਹੰਕਾਰ ਇੱਕ ਐਸੀ ਚੀਜ਼ ਹੈ, ਬਹੁਤ ਬੜਾ ਤਪ ਹੋਵੇ ਹੰਕਾਰ ਪੈਦਾ ਹੋ ਸਕਦਾ, ਹੋਰ ਨਹੀਂ ਕੁਛ, ਲੋਭ ਨਹੀਂ ਪੈਦਾ ਹੋ ਸਕਦਾ ਉਸ ਤੋਂ।
ਅੱਛਾ ਜੀ।
ਆਖਰੀ ਸਟੇਜ ਤੇ ਜਾ ਕੇ ਹੰਕਾਰ ਪੈਦਾ ਹੋਇਆ, ਸ਼ਰੀਕ ਖੁਦਾ ਬਣ ਗਏ ਲੋਕ।
ਹੂੰ ਹੂੰ।
ਜਿੰਨੇ ਲੋਕਾਂ ਨੇ ਧਰਮ ਬਣਾਇਆ ਉਹ ਹੈ ਨਹੀਂ ਸੀ,
ਹੂੰ
ਲੋਭ ਹੈ ਨਹੀਂ ਸੀ।
ਜਦੋਂ ਮਾਇਆ ਤਜ ਦੇਈਦੀ ਹੈ ਤਾਂ ਉਦੋਂ ਮਾਨ ਘੇਰ ਲੈਂਦਾ। ਕਬੀਰ ਕਹਿੰਦਾ ਮਾਇਆ ਤਜੀ ਤੋਂ ਕਿਆ ਪਿਆ ਜੋ ਮਾਨ ਤਜਿਆ ਨਾ ਜਾਏ।
ਹੂੰ ਹੂੰ
ਮਾਨ ਤਾਂ ਤੇ ਛੱਡੀ ਹੋਏ। ਮਾਨ ਮੁਨੀ ਮੁਨੀ ਵਰ ਗਲੇ ਮਾਨ ਸਭੇ ਕੋ ਖਾਏ। ਇੱਥੇ ਆ ਕੇ ਹੰਕਾਰ ਦਾ ਖਤਰਾ, ਹੋਰ ਕਿਸੇ ਚੀਜ਼ ਦਾ ਖਤਰਾ ਨਹੀਂ।
ਅੱਛਾ ਜੀ।
ਅਸਲ ਦੇ ਵਿੱਚ ਮੇਰੇ ਹੰਕਾਰ ਤੇ ਪ੍ਰਹਾਰ ਰੱਖ ਤੂੰ, ਮੇਰੇ ਹੰਕਾਰ ਦੇ ਸਿਰ ਤੇ ਪੈਰ ਰੱਖ ਤੂੰ ਆਪਣਾ।
ਹੂੰ ਹੂੰ ਠੀਕ ਹੈ ਜੀ।
ਹਮਰੇ ਦੁਸ਼ਟ ਸਭੈ ਤੁਮ ਆਵੋ।
ਕਾਵੋ ਹੂੰ ਆਪ ਹੱਥ ਦੇ ਮੋਹਿ ਬਚਾ।
ਔਰ ਹੰਕਾਰ ਦੇ ਜਿਹੜੇ ਹੰਕਾਰ ਦੇ ਨਾਲ ਜਿਹੜੇ ਉਹਦੇ ਮਦਦਗਾਰ ਨੇ ਉਹ ਸਣੇ ਉਹਨਾਂ ਨੂੰ
ਹੂੰ ਹੂੰ
ਹਾਂਜੀ,
ਆਪ ਹੱਥ ਦੇ ਮੋਹਿ ਬਚਾਵੋ।
ਆਪ ਹੱਥ ਤੇ ਕੋਈ ਬਚਾਵੋ,
ਹੂੰ
ਮੈਨੂੰ ਬਚਾ ਲੈ ਹੰਕਾਰ ਤੋਂ, ਆਪਣਾ ਹੱਥ ਦੇ ਕੇ ਮੇਰੇ ਨੇੜੇ ਹੰਕਾਰ ਨਾ ਆ ਜਾਵੇ।
ਹੂੰ ਹੂੰ
ਹਾਂਜੀ,
ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਪਰਿਵਾਰਾ ਕੌਣ ਹੈ? ਪਰਿਵਾਰਾ ਜਦੇ ਕਲੀਅਰ ਕਰਤਾ।
ਹੂੰ ਹੂੰ
ਸੁਖੀ ਵਸੈ ਮੋਰੋ ਪਰਿਵਾਰਾ,
ਹੂੰ
ਮੇਰਾ ਪਰਿਵਾਰ ਹੈ ਸੇਵਕ ਸਿੱਖ ਸਾਰੇ,
ਹੂੰ
ਇਹ ਪਰਿਵਾਰ ਹੈ ਮੇਰਾ।
ਹੂੰ
ਸੇਵਕ ਸਿੱਖ ਸਭਾ ਕਰਤਾਰਾ ਹੈ, ਸਾਰੇ ਸੁਖੀ ਵਸਣੇ ਚਾਹੀਦੇ ਨੇ। ਸੁਖੀ ਕਿਵੇਂ ਵਸਣੇ ਚਾਹੀਦੇ ਨੇ? ਜੇ ਤੇਰੇ ਚਰਨਾਂ ਨਾਲ ਜੁੜੇ ਨੇ ਤਾਂ ਸੁੱਖ ਹੈ, ਵਰਨਾ ਸੁੱਖ ਰਹਿ ਨਹੀਂ ਸਕਦਾ।
ਹੂੰ
ਜੇ ਤੇਰੇ ਸੇਵਕ ਨੇ ਤਾਂ ਹੀ ਚਰਨਾਂ ਨਾਲ ਜੁੜਨਗੇ, ਤਾਂ ਸੁਖੇ ਰਹੂਗਾ।
ਹੂੰ
ਸੇਵਕ ਸਿੱਖ ਸਭਾ ਕਰਤਾਰਾ,
ਇਸ ਕਰਤਾਰਾ ਕੌਣ ਹੈ ਜੀ?
ਕਰਤਾਰਾ ਪਰਮੇਸ਼ਰ ਹੈ, ਤੂੰ ਕਰਤਾ ਪੁਰਖ ਹੈ, ਜਿਹਨੇ ਸਾਰੀ ਸ੍ਰਿਸ਼ਟੀ, ਜਿਹਨੇ ਸਾਚੇ ਤੋਂ ਪਵਨਾ ਬਣਾਇਆ, ਜਿਹਨੇ ਚੰਦ ਸੂਰਜ ਬਣਾਏ ਨੇ,
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਉਹੀ ਕਰਤਾਰ ਹੈ।
ਤੇ ਇਹਨੂੰ ਜਦੋਂ ਆਪਾਂ ਪੜਾਂਗੇ ਫਿਰ ਸੇਵਕ ਸਿੱਖ ਸਭੈ ਪੜ੍ਹ ਕੇ ਫੇਰ ਕੌਮਾ ਦੇ ਕੇ ਕਰਤਾਰਾ ਕਹਾਂਗੇ ਜੀ।
ਹਾਂ,
ਠੀਕ ਹੈ ਜੀ।
ਕਰਤਾਰੇ ਨੂੰ ਤਾਂ ਸੰਬੋਧਨ ਹੈ ਨਾ,
ਹਾਂ ਹਾਂ
ਕਰਤਾਰੇ ਨੂੰ ਤਾਂ ਸੰਬੋਧਨ ਹੈ। ਕਰਤਾਰਾ ਤੂੰ ਇਹਨਾਂ ਨੂੰ ਸੁਖੀ, ਤੇਰੀ ਕਿਰਪਾ ਹੋਣੀ ਚਾਹੀਦੀ ਹੈ ਸੁਖੀ, ਇਹ ਵੀ ਸੁਖੀ ਬਸਣੇ ਚਾਹੀਦੇ ਨੇ। ਇਹ ਪਰਿਵਾਰ ਹੈ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ।
ਹੂੰ ਹੂੰ ਠੀਕ ਹੈ ਜੀ।
ਮੈਂ ਬੇੜੇ ਚੜਾਤਾ ਤੇਰਾ ਭਰੋਸਾ ਕਰਕੇ, ਤੇ ਸੁਖੀ ਬਸਣੇ ਚਾਹੀਦੇ ਨੇ।
ਹੂੰ ਹੂੰ
Guru Nanak ਨਾਲ ਵੀ ਇਹਨਾਂ ਨੇ ਕਿਹਾ ਉੱਥੇ,
ਹੂੰ ਹੂੰ
ਇਹ ਤਾਂ ਕੇ ਮਾਰਗ ਮੈਂ ਆਏ ਤੇ ਕਬੂ ਨਹੀਂ ਪਾਪ ਸਤਕਾਏ,
ਹੂੰ ਹੂੰ
ਜੇ ਜੇ ਪੰਥ ਤਪਨ ਕੇ ਪਰੇ ਪਾਪ ਤਾਪ ਤਿਨ ਕੇ ਪ੍ਰਭ ਹਰੇ, ਦੁਖ ਭੂਖ ਕਬੂ ਨਾ ਸੰਤਾਏ, ਜਾਲ ਕਾਲ ਕੇ ਬੀਚ ਨਾ ਆਏ। ਉੱਥੇ ਉੱਥੇ ਵੀ ਕਹਿ ਕੇ ਆਏ ਨੇ।
ਠੀਕ ਹੈ ਜੀ।
ਕਰਨਾਟਕ ਦੇ ਵਿੱਚ ਜਦੋਂ ਕਥਾ ਹੈ ਤੇ Guru Nanak ਦੀ ਆਈ ਹੈ, ਉੱਥੇ ਵੀ ਕਹਿ ਕੇ ਆਏ ਨੇ ਇਹੀ ਗੱਲ, ਉਹੀ ਗੱਲ ਹੈ, ਉਹੀ ਪੰਥ ਹੈ।
ਹੂੰ ਅੱਛਾ ਜੀ। ਹੂੰ ਹੂੰ ਠੀਕ ਹੈ। ਮੋਰ ਅੱਛਾ।
ਸੇਵਕ ਸਿੱਖ ਸਭ ਕਰਤਾ।
ਠੀਕ ਹੈ ਜੀ। ਮੋਰ ਅੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ।
ਸਭ ਬੈਰ ਮੇਰੀ ਰੱਖਿਆ ਆਪਣਾ ਹੱਥ ਦੇ ਕੇ ਕਰ। ਉੱਥੇ ਜਫਰਨਾਮੇ 'ਚ ਲਿਖਿਆ, ਉਹ ਮੇਰਾ ਹੱਥ, ਉਹਦਾ ਹੱਥ ਸੀ ਮੇਰੇ ਨਾਲ, ਤੇਰੀ ਸੈਨਾ ਮੈਨੂੰ ਕੀ ਕਰ ਸਕਦੀ ਸੀ ਜਿੰਨਾ ਚਿਰ ਉਹ ਮੇਰੇ ਨਾਲ ਸੀ, ਜਿੰਨਾ ਚਿਰ ਉਹਦਾ ਸਿਰ ਤੇ ਮੇਰੇ ਹੱਥ ਸੀ, ਮੇਰਾ ਕੁਛ ਨਹੀਂ ਵਿਗਾੜ ਸਕਦਾ ਕੋਈ।
ਹੂੰ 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 ਹੂੰ
ਹੁਣ ਦੇਖ ਲੈ ਜੇ ਤੈਨੂੰ ਭੁਲੇਖਾ, ਹੁਣ ਗੱਲ
ਹੂੰ
ਰੱਖਿਆ ਵੀ ਹੈ।
ਹੂੰ।
ਹਾਂਜੀ,
ਪੂਰਨ ਹੋਏ ਨਾ ਸਭ ਬੈਰਨ ਕੋ ਆਜ ਸੰਘਰੀਐ। ਇਹ ਬੈਰਨ ਉਹੀ ਦੁਸ਼ਟ ਹੀ ਹੈ ਜੀ ਇਹ ਵੀ।
ਹਾਂ, ਬਕਾਰ ਨੇ ਜਿਹੜੇ
ਹੂੰ ਹੂੰ ਠੀਕ ਹੈ ਜੀ।
ਉਹ ਬਾਕੀ ਸੰਸਾਰ ਦਾ ਕੋਈ ਵੈਰੀ ਨਹੀਂ ਹੁੰਦਾ, ਨਾ ਕੋਈ ਵੈਰੀ ਨਾ ਹੈ ਬਗਾਨਾ ਸਗਲ ਸਮ ਹਮਕੋ ਬਣਾਈ।
ਹੂੰ ਹੂੰ
ਸਾਡੇ ਨਾਲ ਵੈਰ ਕੋਈ ਕਰੇ ਅਸੀਂ ਨਹੀਂ ਕਹਿ ਸਕਦੇ ਗੱਲ, ਇਹ ਨਹੀਂ ਅਸੀਂ ਕਹਿ ਸਕਦੇ, ਤਾਂ Gurmat ਦੇ ਖਿਲਾਫ ਹੈ ਫਿਰ।
ਠੀਕ ਹੈ ਜੀ। ਹੂੰ ਹੂੰ
ਸੰਸਾਰ 'ਚ ਸਾਡਾ ਕੋਈ ਵੈਰੀ ਕੋਈ ਨਹੀਂ ਹੈ।
ਠੀਕ ਹੈ ਜੀ।
ਜਿਹੜੇ ਲੋਕ ਬੁਰੇ ਨੇ ਉਹਨਾਂ ਦਾ ਵੀ ਭਲਾ ਕਰਨਾ ਅਸੀਂ ਤਾਂ, ਅਸੀਂ ਵੈਰ ਨਹੀਂ ਕਰਦੇ ਉਹਨਾਂ ਨੂੰ, ਅਸੀਂ ਤਾਂ ਉਪਦੇਸ਼ ਕਰਦੇ ਉਹਨਾਂ ਨੂੰ।
ਹੂੰ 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 ਠੀਕ ਹੈ ਜੀ।
ਵੈਰ ਕਰਦੇ ਨੇ ਕਰਦੇ ਰਹਿਣ,
ਹੂੰ ਹੂੰ ਤਾਂ ਜਦੋਂ ਫਿਰ ਕਹਿੰਦੇ
ਵੈਰ ਕਰਨਾ ਵੈਰੀ ਸਮਝਣਾ ਹੋਰ ਗੱਲ ਹੈ,
ਹੂੰ ਹੂੰ
ਜੇ ਤਲਵਾਰ ਲੈ ਕੇ ਆਉਂਦਾ ਉਹਦੀ ਰੋਕ ਕੇ ਉਹਦੇ ਮਾਰਨਾ ਹੋਰ ਗੱਲ ਹੈ।
ਹੂੰ ਹੂੰ
ਦੋ ਅੱਡ ਅੱਡ ਗੱਲਾਂ ਨੇ।
ਠੀਕ ਹੈ।
ਪਰਮੇਸ਼ਰ ਵੀ ਕਰਦਾ, ਪਰਮੇਸ਼ਰ ਦਾ ਕੋਈ ਵੈਰੀ ਹੈ?
ਹੂੰ ਹੂੰ
ਪਰਮੇਸ਼ਰ ਕਿਸੇ ਦਾ ਵੈਰੀ ਹੈ?
ਠੀਕ ਹੈ ਜੀ।
ਉਹ ਵੀ ਤਾਂ ਕਰਦਾ,
ਹੂੰ
ਉਹਦਾ ਕੋਈ ਵੈਰੀ ਨਹੀਂ ਸਮਝਦਾ, ਕਹਿੰਦਾ ਨਹੀਂ।
ਹੂੰ ਹੂੰ
ਇਹ ਜਿਹਾ ਸੁਭਾਅ ਹੁੰਦਾ ਗੁਰਮੁਖ ਦਾ ਜਾਂ ਪਰਮੇਸ਼ਰ ਦਾ।
ਤੇ ਆਜ ਦਾ ਕੀ ਭਾਵ ਬਣਦਾ? ਸਭ ਬੈਰਨ ਕੋ ਆਜ ਸੰਘਰੀਐ। ਆਜ ਦਾ ਮਤਲਬ ਹੁਣੇ ਹੀ, ਤਤਕਾਲ।
ਹੁਣ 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 ਤਤਕਾਲ
ਹੂੰ ਹੂੰ ਠੀਕ ਹੈ ਜੀ। ਤੇ ਬੈਰੀ ਜਿਹੜੇ ਬੈਰ ਸਭ ਬੈਰਨ ਹੈ, ਇਹ ਫਿਰ ਉਹੀ ਆਪਾਂ ਦੁਬਾਰਾ ਕਲੀਅਰ ਕਰ ਲਈਏ ਵੀ ਇਹ ਉਹੀ ਵਿਕਾਰ ਹੀ ਹੈ ਜੀ।
ਆਤਮਿਕ ਲੈਵਲ ਤੇ ਵੈਰੀ ਨੇ, ਜਿਹੜਾ ਰਾਹ ਰੋਕਦੇ ਨੇ ਸੱਚਖੰਡ ਦਾ ਉਹ ਵੈਰੀ ਨੇ।
ਅੱਛਾ ਜੀ। ਹੂੰ ਹੂੰ
ਇਹ ਜਿਹੜੇ ਸੰਸਾਰੀ ਵੈਰੀ ਨੇ ਤਾਂ ਆਰਥਿਕ ਨੁਕਸਾਨ ਕਰ ਸਕਦੇ ਨੇ ਸਾਡਾ, ਹੋਰ ਨਹੀਂ ਕੁਝ ਕਰ ਸਕਦੇ।
ਠੀਕ ਹੈ ਜੀ।
ਆਰਥਿਕ ਲਾਭ ਜਾਂ ਆਰਥਿਕ ਨੁਕਸਾਨ ਕਰ ਸਕਦੇ, ਹੋਰ ਕੀ ਕਰ ਸਕਦੇ ਨੇ?
ਹਾਂਜੀ।
ਵੈਰ ਨਹੀਂ ਹੈ।
ਹੂੰ
ਹਾਂ,
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ।
ਮੇਰੀ ਆਸਾ ਹੈ ਤੇ ਪੂਰੀ ਹੋਣੀ ਚਾਹੀਦੀ ਹੈ। ਆਸਾ ਮੇਰੀ ਹੈ ਵੀ ਤੇਰੇ ਭਜਨ ਦੀ ਪਿਆਸ ਮੇਰੇ 'ਚ ਹਰ ਵਕਤ ਬਣੀ ਰਹੇ।
ਹੂੰ ਹੂੰ
ਜੇ ਪਿਆਸ ਜਿੰਨਾ ਚਿਰ ਬਣੀ ਰਹੂ ਮੈਂ ਤੇਰੇ ਨਾਲ ਜੁੜਿਆ ਰਹੂੰ, ਜਦ ਪਿਆਸ ਨਹੀਂ ਰਹੀ ਮੈਂ ਜਦ ਟੁੱਟ ਜਾਣਾ।
ਠੀਕ ਹੈ ਜੀ।
ਔਰ ਪਿਆਸ ਬਣੀ ਰਹਿਣੀ ਜ਼ਰੂਰੀ ਹੈ ਹਰ ਵਕਤ।
ਹੂੰ ਹੂੰ
ਜਿਵੇਂ ਤ੍ਰਿਸ਼ਨਾ ਮਾਇਆ ਦੀ ਹਰ ਵਕਤ ਬਣੀ ਰਹਿੰਦੀ ਹੈ, ਐਵੇਂ ਪਿਆਸ ਭਜਨ ਦੀ, ਤੇਰੇ ਨਾਲ ਜੁੜਨ ਦੀ, ਭਜਨ ਦਾ ਮਤਲਬ ਜੁੜਨਾ ਹੁੰਦਾ,
ਠੀਕ ਹੈ ਜੀ।
ਭਜ ਦਾ ਅਰਥ ਹੈ ਜੁੜਨਾ, ਤੇਰੇ ਨਾਲ ਜੁੜੇ ਰਹਿਣ ਦੀ ਪਿਆਸ ਬਣੀ ਰਹਿਣੀ ਚਾਹੀਦੀ ਹੈ।
ਹੂੰ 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 ਹੂੰ
ਮੈਂ ਤੇਰੇ ਨਾਲ ਹਰ ਵਕਤ ਜੁੜੇ ਹੀ ਰਹਾਂ,
ਹੂੰ ਠੀਕ ਹੈ ਜੀ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ।
ਤੈਨੂੰ ਛੱਡ ਕੇ ਕਿਸੇ ਹੋਰ ਵੱਲ ਮੇਰਾ ਧਿਆਨ ਨਾ ਜਾਵੇ। ਜੋ ਵੀ ਮੈਨੂੰ ਕੋਈ ਚਾਹੀਦਾ ਪਰ ਮੈਂ ਤੇਰੇ ਤੋਂ ਹੀ ਪਾ ਸਕਦਾ, ਤੇਰੇ ਘਰ ਸਭ ਕੁਝ ਹੈ,
ਹੂੰ ਹੂੰ
ਇਸ ਕਰਕੇ ਮੇਰਾ ਧਿਆਨ ਹੋਰ ਪਾਸੇ ਨਹੀਂ ਜਾਣਾ ਚਾਹੀਦਾ।
ਹੂੰ
ਕਿਉਂ ਕਿਹਾ ਇਹ ਗੱਲ? ਕੋਈ ਹੰਕਾਰ ਨਾ ਹੋ ਜਾਵੇ ਵੀ ਮੇਰਾ ਧਿਆਨ, ਮੈਂ ਮੇਰਾ ਧਿਆਨ ਹੁਣ ਕਿਵੇਂ ਚਲਾ ਜਾਊਗਾ, ਮੇਰਾ ਧਿਆਨ ਜਾ ਹੀ ਨਹੀਂ ਸਕਦਾ, ਹੰਕਾਰ ਹੈ।
ਹੂੰ
ਕਹਿੰਦੇ ਤੇਰੀ ਕਿਰਪਾ ਹੋਵੇ ਮੇਰਾ ਧਿਆਨ ਜਾਵੇ ਹੀ ਨਾ।
ਹੂੰ
ਆ ਜਿਹੜਾ ਮੇਰਾ ਮਨ ਹੈ, ਇਹਦਾ ਇਹਦੀ ਬਾਂਹ ਤੂੰ ਫੜ ਕੇ ਰੱਖ, ਮੈਥੋਂ ਤਾਂ ਕਦੇ ਬੇਕਾਬੂ ਹੋ ਸਕਦਾ ਹੈ।
ਹੂੰ ਹੂੰ।
ਹਾਂਜੀ,
ਜਿਹੜੇ ਅੱਖਰ ਇੱਕ ਜਗ੍ਹਾ ਤਾਂ ਲਿਖਿਆ, ਜਿਹੜੀ ਇੱਥੇ ਮੈਂ ਇੱਕ ਟੀਕੇ 'ਚ ਤਾਂ ਲਿਖਿਆ ਜੋ ਬਰ ਚਾਹੂੰ, ਪਰ ਆਮ ਜਿਹੜੇ ਆ ਗੁਟ ਹਾਂ ਬਰ ਇੱਥੇ ਜੋ ਬਰ ਚਾਹੂੰ ਲਿਖਿਆ ਹੋਇਆ, ਇਹ ਕੋਈ ਹੈਗਾ ਫਰਕ ਇਹਨਾਂ ਦੋਹਾਂ ਅੱਖਰਾਂ ਦਾ, ਚਾਹੂੰ ਜਾਂ ਚਾਹੂੰ?
ਜੋ ਬਾਹਰ ਚਾਹੂ ਬਾਹਰ ਬਾਰ ਬਾਰ ਜਿਹੜੀ ਵਰਦਾਨ ਮੈਨੂੰ ਲੋੜ ਹੈ ਤੇਰੇ ਤੋਂ ਪ੍ਰਾਪਤ ਹੋ ਜੂ।
ਹਾਂ ਉਹ ਹਾਂ, ਪਰ ਉਹ ਅੱਖਰ ਚਾਹੂੰ ਹੈ ਕਿ ਚਾਹੂੰ ਹੈ, ਕੀ ਹੈਗਾ ਸ਼ੁੱਧ ਅੱਖਰ?
ਚਾਹੂ ਬੋਲਦੇ ਸੀ ਉਦੋਂ, ਚਾਹੂ ਦੇ ਸੈਂਸ ਵਿੱਚ ਹੀ ਹੈ, ਉਸ ਵੇਲੇ ਦੀ ਬੋਲੀ ਹੈ, ਉਸ ਵੇਲੇ ਦੀ ਭਾਸ਼ਾ,
ਅੱਛਾ ਜੀ, ਠੀਕ ਹੈ, ਕਿਉਂਕਿ ਇੱਕ ਟੀਕੇ ਵਿੱਚ ਤਾਂ ਚਾਹੂੰ ਲਿਖਿਆ, ਜਿਹੜਾ ਆਮ ਗੁਟਕਿਆਂ 'ਚੋਂ ਚਾਹੂੰ ਲਿਖਿਆ ਹੁੰਦਾ ਆਮ।
ਕੋਈ ਨਹੀਂ
ਠੀਕ ਹੈ ਜੀ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸ਼ਤਰ ਹਮਾਰੇ ਮਾਰੀਐ।
ਮਾਰੀ ਹੈ।
ਮਾਰੀਐ, ਹਾਂਜੀ।
ਸੇਵਕ ਸਿੱਖ ਨੇ ਜਿਹੜੇ ਉਹਨੂੰ ਉਤਾਰਦੇ, ਜਿਹੜੇ ਸੱਤਲ ਨੇ, ਜਿਹੜੇ ਬਕਾਰ ਨੇ ਉਹਨਾਂ ਦੇ, ਸੇਵਕ ਸਿੱਖਾਂ ਦੇ ਵੀ ਵਕਾਰ ਨੇ, ਉਹਨਾਂ ਨੂੰ ਮਾਰ।
ਹੂੰ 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 ਹਮਾਰੇ ਤੋਂ ਕੀ ਗੱਲ ਬਣਦੀ ਹੈ ਜੀ? ਹਮਾਰੇ ਦਾ ਕੀ ਮਤਲਬ ਹੈ?
ਸੇਵਕ ਸਿੱਖਾਂ ਨੂੰ ਕਮਜ਼ੋਰ ਕਰ ਰੱਖ, ਇਹਨਾਂ ਨੂੰ ਵਕਾਰਾਂ ਨੂੰ ਕਮਜ਼ੋਰ ਰੱਖ।
ਨਹੀਂ, ਹਮਾਰੇ ਤੋਂ ਕੀ ਭਾਵ ਹੈ ਮੈਂ ਕਹਿਣਾ? ਸੇਵਕ ਸਿੱਖ ਹਮਾਰੇ, ਸਾਡੇ ਕਿ ਪਰਮੇਸ਼ਰ ਦੇ?
ਨਹੀਂ ਨਹੀਂ, ਹਮਾਰੇ ਸੱਚਖੰਡ ਦੇ ਨਾਲ ਸੰਬੰਧ ਹੈ ਨਾ, ਬਹੁ ਵਚਨ ਹਮਾਰੇ, ਮੇਰੇ ਨਹੀਂ ਕਿਹਾ।
ਅੱਛਾ ਜੀ।
ਹਮਾਰੇ ਘਰ ਦੇ, ਸਾਡੇ ਘਰ ਦੇ ਜਿਹੜੇ ਸਾਰੇ ਹੀ ਨੇ ਸਿੱਖ,
ਹੂੰ ਹੂੰ ਪਰਿਵਾਰ ਦੇ, ਹਾਂਜੀ।
ਪਰਿਵਾਰ ਸਾਰਾ ਪਰਿਵਾਰ ਹੈ, ਸ੍ਰਿਸ਼ਟੀ ਪਰਿਵਾਰ ਹੈ।
ਹੂੰ ਹੂੰ ਤੇ
ਜਾਵੇ ਇੱਕ ਪਿਤਾ ਇੱਕ ਸਿੱਖਿਆ ਭਾਰਤ ਹੈ, ਪਰਿਵਾਰ ਤਾਂ ਸਾਰਾ ਹੀ ਹੈ।
ਠੀਕ ਹੈ, ਹਾਂਜੀ। ਚੁਨ ਚੁਨ ਸ਼ਤਰ ਹਮਾਰੇ ਮਾਰੀਐ।
ਪਰ ਉਹ ਪਰ ਉਹ ਜਿਹੜੇ ਸੇਵਕ ਸਿੱਖ ਨੇ ਉਹਨਾਂ ਨੂੰ ਤਾਰ ਦੇ, ਜਿਹੜੇ ਸੇਵਕ ਸਿੱਖ ਨਹੀਂ ਹੈਗੇ ਉਹ ਤੇਰੀ ਮਰਜ਼ੀ ਹੈ, ਤਾਰ ਚਾਹੇ ਨਾ ਤਾਰ।
ਠੀਕ ਹੈ ਜੀ।
ਜਿਹੜੇ ਸੇਵਕ ਸਿੱਖ ਨੇ ਉਹਨਾਂ ਨੂੰ ਤਾਂ ਤਾਰ,
ਹੂੰ
ਉਹਨਾਂ ਦੀ ਸਿਫਾਰਸ਼ ਮੈਂ ਕਰਦਾ, ਉਹਨਾਂ ਦੀ ਮੈਂ ਨਹੀਂ, ਮੈਂ ਚੁੱਪ ਹਾਂ ਬਾਤ, ਉਹ ਤੇਰੀ ਮਰਜ਼ੀ।
ਹੂੰ ਠੀਕ ਹੈ ਜੀ। ਤੇ ਜਦੋਂ ਕਹਿੰਦੇ ਆ ਚੁਣ ਚੁਣ ਸੱਤਰ ਹਮਾਰੇ ਮਾਰੀਐ, ਤਾਂ ਇਹ ਉਹੀ ਵਿਕਾਰਾਂ ਦੀ ਗੱਲ ਹੋ ਰਹੀ ਹੈ ਜੀ ਫਿਰ?
ਵਿਕਾਰਾਂ ਦੀ ਗੱਲ ਵਿਕਾਰਾਂ ਦੀ, ਬਿਲਕੁਲ।
ਠੀਕ ਹੈ ਜੀ। ਆਪ ਹਾਥ ਦੇ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ।
ਦੇਖੋ, ਸ਼ਤਰੂ ਸਾਨੂੰ ਕੋਈ ਸਮਝੇ, ਅਸੀਂ ਕਿਸੇ ਨੂੰ ਸ਼ਤਰੂ ਨਹੀਂ ਸਮਝ ਸਕਦੇ।
ਠੀਕ ਹੈ ਜੀ।
ਜਾਂ ਬੈਰੀ ਬਗਾਨਾ ਨਹੀਂ ਹੈ, ਸ਼ਤਰੂ ਅਸੀਂ ਕਿਵੇਂ ਬੋਲ ਲਿਆ?
ਹੂੰ ਹੂੰ
ਵਿਦਵਾਨ ਮੰਨ ਸਕਦੇ ਨੇ ਇਸ ਗੱਲ ਨੂੰ।
ਅੱਛਾ ਜੀ।
ਵਿਦਵਾਨਾਂ ਦੀ ਵਿਦਵਾਨ ਕਹਿ, ਕਿਉਂਕਿ ਵਿਦਵਾਨ ਤਾਂ ਭੁੱਲ ਜਾਂਦਾ।
ਹੂੰ ਹੂੰ
ਜੋ Guru ਨੇ ਗੱਲ ਕਹੀ ਹੈ, ਵਿਦਵਾਨ ਉਹ ਤੇ ਖੜਦਾ ਨਹੀਂ ਹੁੰਦਾ, ਉੱਥੇ ਭੁੱਲ ਜਾਂਦਾ, ਉੱਥੇ ਛੱਡਿਆ ਹੁੰਦਾ ਉਹ।
ਠੀਕ ਹੈ ਜੀ।
ਸਮੇਂ ਤੋਂ ਆ ਕੇ ਅਰਥ ਫੇਰ ਬਦਲ ਲੈਂਦਾ।
ਹੂੰ ਹੂੰ
ਗੁਰੂ ਗੁਰਮੁਖ ਨਹੀਂ ਭੁੱਲ ਸਕਦਾ ਜੋ ਗੱਲ ਇੱਕ ਵਾਰ ਸੁਣ ਲਈ,
ਹੂੰ ਹੂੰ
ਉਹ ਕਿਵੇਂ ਭੁੱਲ ਜੂ? ਉਹ ਅੰਦਰ ਲਿਖਦਾ ਹੈ, ਵਿਦਵਾਨ ਤਾਂ ਕਿਤੇ ਲਿਖਦਾ ਹੀ ਨਹੀਂ ਹੈ।
ਹਾਂ ਹਾਂ
ਵਿਦਵਾਨ ਤਾਂ ਸੁਣਦਾ ਹੀ ਨਹੀਂ ਹੈ, ਜੇ ਸੁਣ ਲਿਆ ਤਾਂ ਮੰਨਦਾ ਹੀ ਨਹੀਂ ਹੈ।
ਹੂੰ ਹੂੰ
ਉਹਦੇ ਜਿਹੜੀ ਗੱਲ ਅਸੀਂ ਸੁਣੀ ਦੀ ਸਮਾਰ ਕੇ ਮੰਨੀ ਨਹੀਂ, ਉਹ ਯਾਦ ਕਿਵੇਂ ਰਹਿ ਜੂ ਸਾਡੇ?
ਹੂੰ ਹੂੰ
ਇਸ ਕਰਕੇ ਵਿਦਵਾਨਾਂ ਦੇ ਬਾਣੀ ਯਾਦ ਨਹੀਂ ਰਹਿੰਦੀ ਹੁੰਦੀ ਪਿੱਛੇ ਕੀ ਕਿਹਾ ਹੋਇਆ।
ਠੀਕ ਹੈ ਜੀ।
ਇੱਕ ਵਾਰ ਜਿਹੜੀ ਗੱਲ ਸੁਣ ਲਈ, ਉਹਨੂੰ ਧਿਆਨ ਚ ਕਿਵੇਂ ਚਲੀ ਗਈ ਤੁਹਾਡੇ, ਵਿਸਰ ਕਿਵੇਂ ਗਈ?
ਹਾਂਜੀ।
ਵਿਸਰ ਗਈ, ਤੁਸੀਂ ਅਰਥ ਕਿਵੇਂ ਕਰ ਲਓਗੇ?
ਹੂੰ ਹੂੰ
ਅਰਥ ਕਰ ਦੋਗੇ।
ਠੀਕ ਹੈ ਜੀ।
ਇਸ ਕਰਕੇ ਵਿਦਵਾਨਾਂ ਦਾ ਵਿਸ਼ਾ ਨਹੀਂ ਹੈ ਇਹ, ਗੁਰਮੁਖਾਂ ਦਾ ਵਿਸ਼ਾ ਸੀ ਇਹ।
ਠੀਕ ਹੈ। ਆਪ ਆਪ ਹਾਥ ਦੇ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ।
ਹਾਂਜੀ, ਮੇਰੀ ਜਿਹੜੀ ਮਰਨ ਕਾਲ ਦਾ ਤਰਾਸ ਹੈ,
ਹੂੰ
ਇਹਦਾ ਨਿਵਾਰਨ ਕਰ ਦੋ, ਨਿਵਾਰਨ ਕਰ ਦੋ ਕਿਹਾ, ਇਹਦਾ ਭਰਮ ਦੂਰ ਕਰ ਦੋ।
ਹੂੰ
ਮਰਨ ਦਾ ਮਰਨ ਦਾ ਭਰਮ ਹੁੰਦਾ, ਮਰਦਾ ਤਾਂ ਹੈ ਹੀ ਨਹੀਂ ਕੋਈ, ਜੀਵ ਆਤਮਾ ਤਾਂ ਮਰਦੀ ਹੋ ਨਹੀਂ।
ਹੂੰ ਹਾਂਜੀ।
ਇਹਦਾ ਜਿਹੜਾ ਮੈਨੂੰ ਡਰ ਹੈ ਦੂਰ ਕਰ ਦੇ, ਇਹਦਾ ਭਰਮ ਦਾ ਪਰਦਾ ਚੱਕ ਦੇ ਵੀ ਮਰਦਾ ਨਹੀਂ ਹੈਗਾ ਹੁੰਦਾ।
ਹੂੰ
ਜੰਮਣ ਮਰਨ ਦਾ ਭਰਮ ਗਿਆ, ਗੁਰ ਸਾਖੀ ਜਾਗੀ।
ਹੂੰ
ਜਦੋਂ ਉਹਦੀ Guru ਦੀ ਸਿੱਖਿਆ ਜਾਗੀ ਤਾਂ ਚੱਕਿਆ ਗਿਆ ਪਰਦਾ।
ਠੀਕ ਹੈ ਜੀ। ਹੂੰ
ਹਾਂਜੀ,
ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਤੁਜੋ ਕਰਿਓ ਰੱਛਾ।
ਇਹ ਅਸਤੁਜ, ਅਸਤੁਜ ਕੌਣ ਹੈ?
ਜਿਹਦੀ ਧੁਜਾ, ਜਿਹਦਾ ਸਰੀਰ ਗਿਆਨ ਖੜਗ ਰੂਪ ਹੈ, ਆ ਗਿਆ ਨਾ ਚੰਡੀ ਰੂਪ ਹੈ।
ਹੂੰ ਹੂੰ ਹਾਂਜੀ।
ਅਸ ਤੋਂ ਚੰਡੀ ਨੂੰ ਕਹਿੰਦੇ ਨੇ।
ਅੱਛਾ ਜੀ।
ਅਸ ਕਹਿੰਦੇ ਨੇ ਤਲਵਾਰ ਨੂੰ ਅਸ ਕਹਿੰਦੇ ਨੇ।
ਹੂੰ ਹੂੰ ਤਾਂ ਹੀ ਸ੍ਰੀ ਅੱਖਰ ਨਾਲ ਲਾਇਆ ਜੀ।
ਹਾਂ,
ਹੂੰ ਹੂੰ
ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਹੋਤੀ।
ਹੂੰ ਹੂੰ ਹੂੰ
ਜਿਹੜੀ ਤੇਰੀ ਧੁਜਾ ਹੈ, ਜਿਹੜਾ ਤੇਰੀ ਦੇਹ ਹੈ, ਉਹ ਕੀ ਆਸ ਤਲਵਾਰ ਹੈ, ਚੰਡੀ ਹੈ।
ਹੂੰ ਹੂੰ ਹੂੰ
ਤੇਰੀ ਆ ਤੁਝੋ ਕਰਿਓ ਰੱਛਾ,
ਹੂੰ ਹੂੰ
ਪੂਜੋ ਸਦਾ ਹਮਾਰੇ ਪੱਛਾ।
ਹੂੰ ਹੂੰ
ਉਹ ਤਾਂ ਸਾਡੇ ਹਮੇਸ਼ਾ ਪਿੱਛੇ ਖੜਾ।
ਹੂੰ
ਸੰਸਾਰ ਦੇ ਵਿੱਚ ਕੁੱਤਾ ਭੌਂਕਦਾ, ਮਾਲਕ ਪਿੱਛੇ ਖੜਾ।
ਹੂੰ
ਗਲੇ ਹਮਾਰੇ ਜੇਵੜੀ ਕਹਿੰਦੇ ਰਿਹਾ Kabir.
ਹੂੰ ਹੂੰ
ਕਬੀਰ ਕੂਕਰ ਰਾਮ ਕੋ ਬੁੱਧੀਆ ਮੇਰੋ ਨਾਮ, ਗਲੇ ਹਮਾਰੇ ਜੇਵੜੀ ਜਿਨ ਖਿੱਚੇ, ਖਿੱਚਣ ਵਾਲਾ ਪਿੱਛੇ ਖੜਾ ਨਾ, ਜਿਹਨੇ ਜੇਵੜੀ ਹੈ ਉਹ ਤਾਂ ਪਿੱਛੇ ਖੜਾ।
ਹੂੰ ਹੂੰ
ਤੂੰ ਜੋ ਸਾਡੇ ਹਰ ਵਕਤ ਪਿੱਛੇ ਹੈ, ਉਹ ਜੋ ਸਦਾ ਹਮਾਰੇ ਪਿੱਛਾ ਪੱਛਾ, ਤੂੰ ਜੋ ਸਦਾ ਸਾਡੇ ਪਿੱਛੇ ਰਹਿਣਾ ਯਾਰ, ਤੂੰ ਤੂੰ ਰੱਖਿਆ ਤੂੰ ਹੀ ਕਰਦਾ, ਤੈਨੂੰ ਕਰਦੀ ਤੂੰ ਹੀ ਸਦਾ।
ਹੂੰ ਹੂੰ ਸ਼੍ਰੀ ਸ਼੍ਰੀ ਅਸਤੁਜੂ ਕਰਿਓ ਰੱਛਾ। ਹੂੰ
ਹਾਂ,
ਰਾਖ ਲਿਓ ਮੋਇ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਇਹ ਰੱਖਣਾ ਰੇ ਮੈਨੂੰ ਕਾਲ ਦੇ ਜਾਲ ਚੋਂ ਬਚਾ ਲੈ, ਬਚਾ ਕੇ ਰੱਖੀ।
ਹੂੰ
ਤੂੰ ਰੱਖਣ ਵਾਲਾ ਇਸੇ ਹੀ ਜੀ ਰੱਖਿਆ ਕੀਤੀ ਹੈ, ਤੈਨੂੰ ਕੀਤੀ ਹੈ,
ਹੂੰ
ਤੈਨੂੰ ਰੱਖਿਆ ਕੀਤੀ ਹੈ ਕਾਲ ਦੇ ਜਾਲ ਚੋਂ।
ਹੂੰ
ਰਾਖ ਲਿਓ ਮੈਂ ਰੱਖਣ ਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਮੇਰਾ ਤੂੰ ਹੀ ਹੈ ਸਾਹਿਬ ਹੈ ਤੂੰ
ਹੂੰ
ਸਾਹਿਬ
ਸੰਤ ਸਹਾਇ ਪਿਆਰੇ, ਸਹਾਇ ਪਿਆਰੇ।
ਸੰਤ ਸਹਾਈ, ਸੰਤਾਂ ਦਾ ਸਹਾਇਕ ਹੈ,
ਹੂੰ ਹੂੰ ਸਹਾਇ ਹੈ ਜੀ। ਹੂੰ
ਸਹਾਇਕ
ਠੀਕ ਹੈ ਜੀ।
ਸਹਾਇਤਾ ਕਰਨ ਵਾਲਾ ਰੱਖਿਆ ਸਹਾਇਕ ਹੁੰਦਾ, ਉਹਨਾਂ ਨੂੰ ਬਚਾਉਣ ਵਾਲਾ, ਸਹਾਇ ਸਹਾਈ ਹੋਣ ਵਾਲਾ।
ਹੂੰ ਹੂੰ ਠੀਕ ਹੈ। ਹੂੰ ਹੂੰ
ਜਾਂ ਸਮਾਂ ਹੋਊ ਉਹਦੇ ਉਦੋਂ ਸਹਾਈ ਹੋਏਗਾ ਤੂੰ।
ਹੂੰ ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਜਿਨ੍ਹਾਂ ਦਾ ਬੰਧੂ ਆ ਤੂੰ, ਜਿਹੜੇ ਤੇਰੇ ਜਿਹੜੇ ਤੇਰੇ ਦੀਨ ਨੇ ਉਹਨਾਂ ਦਾ ਬੰਧੂ ਹੈ, ਉਹਨਾਂ ਦਾ ਉਹਨਾਂ ਉਹ ਬੰਧੂ ਵੀ ਹੁੰਦਾ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧੂ, ਤੂੰ ਮੇਰਾ ਭਰਾਤਾ।
ਹੂੰ
ਉਹਨਾਂ ਉਹਨਾਂ ਦੇ ਸਾਰੇ ਰਿਸ਼ਤੇ ਨੇ ਤੇਰੇ ਨਾਲ, ਤੇਰੇ ਉਹਦੇ ਉਹਨਾਂ ਨਾਲ ਰਿਸ਼ਤੇ ਨੇ। ਦੀਨ ਬੰਧੂ ਹੈ।
ਹੂੰ ਹੂੰ
ਦੁਸ਼ਟਨ ਕੇ ਹੰਤਾ, ਦੁਸ਼ਟਾਂ ਨੂੰ ਮਾਰਨ ਵਾਲਾ।
ਹੂੰ ਤੁਮ ਹੋ ਪੁਰੀ ਚਤੁਰਦਸ ਕੰਤਾ।
ਹਾਂ,
ਤੁਮ ਹੋ ਪੁਰੀ ਚਤੁਰਦਸ ਕੰਤਾ।
ਉਹ ਪੁਰੀ ਚਤੁਰਦਸ ਚਰਨ
ਹੂੰ ਹੂੰ
ਚੌਦਾਂ ਪੁਰੀ ਚਤੁਰਦਸਾਂ ਦਾ ਮਾਲਕ ਕੰਤ ਹੈ।
ਹੂੰ
ਚੌਦਾਂ ਪੁਰੀਆਂ ਦਾ ਚਤੁਰਦਸ ਚੌਦਾਂ ਨੂੰ ਕਹਿੰਦੇ ਨੇ ਨਾ, ਦਸ ਚਾਰ
ਅੱਛਾ ਜੀ।
ਚੌਦਾਂ ਪੁਰੀਆਂ ਦਾ ਮਾਲਕ ਹੈ ਤੂੰ।
ਹਾਂ, ਅੱਛਾ ਜੀ, ਚੌਦਾਂ ਹੋ ਗਿਆ, ਚਤੁਰਦਸ ਹੈ ਜੀ।
ਹਾਂਜੀ,
ਠੀਕ ਹੈ ਜੀ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵਜੂ ਅਵਤਰਾ।
ਕਾਲ ਦੀ ਹੁਕਮ ਨਾਲ, ਕਾਲ ਹੁਕਮ ਹੁੰਦਾ ਨਾ,
ਹਾਂਜੀ।
ਹੁਕਮ ਪਾ ਕੇ ਹੀ ਬ੍ਰਹਮਾ ਨੇ ਸਰੀਰ ਧਾਰਨ ਕੀਤਾ, ਜਦ ਵੀ ਕੀਤਾ, ਜਨਮ ਲਿਆ ਬ੍ਰਹਮਾ ਬਪਤਰਾ।
ਹੂੰ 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 ਬਪ ਧਰਾ।
ਹੁਕਮ ਨਾਲੇ ਸ਼ਿਵ ਜੀ ਇੱਥੇ ਜਨਮ ਲੈਂਦਾ, ਇਹ ਧਾਰਨ ਕਰਦਾ, ਤੋ ਜੰਮਣ ਮਰਨਾ ਹੁਕਮ ਹੈ।
ਹੂੰ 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 ਠੀਕ ਹੈ ਜੀ।
ਕਾਲ ਪਾਏ ਹੁਕਮ ਪਾ ਕੇ
ਹੂੰ ਹੂੰ
ਅਕਾਲ ਪੁਰਖ ਦੀ ਆਗਿਆ ਨਾਲ ਬ੍ਰਹਮਾ ਜਨਮ ਲੈਂਦਾ ਹੈ।
ਹੂੰ
ਉਹ ਕਾਲ ਪਾਏ ਤੇ ਵਿਸ਼ਨੂੰ ਅਵਤਾਰ ਲੈਂਦਾ ਇੱਥੇ।
ਠੀਕ ਹੈ। ਬ
ਵਿਸ਼ਨੂੰ ਔਰ ਬ੍ਰਹਮਾ ਉਹਦੇ ਅਧੀਨ ਨੇ,
ਹੂੰ ਹੂੰ ਠੀਕ।
ਵਿਸ਼ਨੂੰ ਔਰ ਬ੍ਰਹਮਾ ਤੇਰੇ ਅਧੀਨ ਨੇ।
ਹਾਂਜੀ।
ਇਹ ਪੰਡਤ ਕਿਵੇਂ ਗੱਲ ਕਹਿ ਦੂਗਾ? ਪੰਡਤ ਇਹ ਗੱਲ ਨੂੰ ਲੁਕਾਊਗਾ।
ਹੂੰ ਹੂੰ
ਉਹ ਤਾਂ ਵਿਸ਼ਨੂੰ ਨੂੰ ਸਭ ਕੁਝ ਮੰਨਦਾ, ਇਹ ਬ੍ਰਹਮਾ ਨੂੰ ਮੰਨਦਾ।
ਹਾਂਜੀ।
ਉਹ ਇਹ ਪੰਡਤ ਲਿਖਦਾ ਵਿਚਾਰਾ ਇਹ ਗੱਲ, ਉਹਨੇ ਆਪਣੇ ਪੱਟੀ ਪੇਸ਼ ਕਰਨੀ ਸੀ।
ਹੂੰ ਹੂੰ
ਹਿੰਦੂ ਧਰਮ ਦਾ ਕੱਖ ਨਹੀਂ ਛੱਡਦਾ ਇਹ ਗ੍ਰੰਥ।
ਅੱਛਾ ਜੀ। ਬਪ।
ਇਹ ਜਿਹੜੇ ਸਨਾਤਨੀ ਨੇ ਪੁਰਾਣੇ ਸਿੱਖ ਬਣੇ ਹੋਏ, ਇਹਨਾਂ ਨੂੰ ਬਰਦਾਸ਼ਤ ਨਹੀਂ ਹੈ ਇਹ ਗੱਲ ਵੀ ਹਿੰਦੂ ਧਰਮ ਨਸ਼ਟ ਹੋ ਜਾਵੇ, ਖਤਮ ਹੋ ਜਾਵੇ।
ਅੱਛਾ ਜੀ। ਹੂੰ ਹੂੰ
ਇਹ ਉਹਦੇ ਬਚਾਅ ਵਾਸਤੇ ਤਾਂ ਸਿੱਖ ਬਣੇ ਤੇ ਹਿੰਦੂ ਧਰਮ ਦੇ
ਹੂੰ ਹੂੰ
ਸਿੱਖ ਬਣ ਕੇ ਤਾਂ ਆਏ ਤੇ ਵੀ ਸਿੱਖ Sikhi ਨੂੰ ਖਤਮ ਕਰਕੇ ਹਿੰਦੂ ਧਰਮ ਦੇ ਅਨੁਕੂਲ ਅਰਥ ਹੋਣੇ ਚਾਹੀਦੇ ਨੇ। ਅੱਜ ਇਹ ਜਿਹਾ ਹੁਣ ਚੱਲਦਾ, ਇਹਦੇ ਤਬਦੀਲੀ ਆਵੇ।
ਹੂੰ
Dasam Granth ਨਹੀਂ ਫਿੱਟ ਆ ਰਿਹਾ ਸਾਨੂੰ ਅੱਜ।
ਠੀਕ ਹੈ ਜੀ।
ਜੇ ਉਹਨੂੰ ਪੜ੍ਹੀ ਅਸੀਂ ਡੀਪਲੀ, ਇਹ ਨਹੀਂ ਫਿੱਟ ਆ ਰਿਹਾ।
ਹੂੰ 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 ਹੂੰ
ਹਾਂ, ਇਹ ਕਹਿੰਦਾ ਸੰਸ਼ੋਧਨ ਵੀ ਤੁਹਾਡਾ ਸਭ ਕੁਝ ਗਲਤ ਹੈ, ਸੰਸ਼ੋਧਨ ਕਰੋ।
ਬੱਪ ਧਰਾ ਕੀ ਹੁੰਦਾ ਜੀ? ਬੱਪ ਧਰਾ ਦਾ ਮਤਲਬ?
ਦੇਹ ਧਰੀ, ਦੇਹ ਧਾਰਨ ਕੀਤੀ, ਸਰੀਰ ਧਾਰਨ ਕੀਤਾ,
ਅੱਛਾ ਜੀ। ਤੇ ਕਾਲ ਪਾਏ ਸਿਵਜੂ ਅਵਤਾਰਾ, ਸ਼ਿਵ ਜੀ ਨੇ ਅਵਤਾਰ ਲਿਆ ਜੇ ਕਹਿੰਦੇ ਇਹਨੂੰ ਹੈ ਜੀ।
ਉਹ ਵੀ ਇੱਕੋ ਹੀ ਗੱਲ।
ਅੱਛਾ, ਦੇਹ ਧਰਨਾ ਹੀ ਹੈ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਤੇ ਤੀਸਰਾ ਦੇਵਤਾ ਨੂੰ।
ਹਾਂ, ਵਿਸ਼ਨੂੰ ਨੇ ਪ੍ਰਕਾਸ਼ ਕੀਤਾ, ਉਹ ਵੀ ਉਹ ਵੀ ਉਹੀ ਗੱਲ ਹੈ।
ਹੂੰ ਸਕਲ ਕਾਲ ਕਾ ਕੀਆ ਤਮਾਸ਼ਾ।
ਸਾਰਾ ਸ੍ਰਿਸ਼ਟੀ ਦੀ ਰਚਨਾ ਜਿਹੜੀ ਕਾਲ ਦੀ ਉਹ ਕੀਤੀ ਹੋਈ ਹੈ, ਹੁਕਮ ਦੀ ਉਹ ਹੈ।
ਹੂੰ ਹੂੰ
ਕਾਲ ਕੀ ਹੈ? ਕਾਲ ਅਕਾਲ ਖਸਮ ਕਾ ਕੀਨਾ।
ਹੂੰ
ਅਕਾਲ ਖਸਮ ਦਾ ਹੁਕਮ ਕਾਲ ਹੈ, ਕਾਲ ਉਹਨੇ ਕੀਤਾ।
ਹੂੰ
ਹੁਕਮ ਹੁਕਮ ਕੌਣ ਕਰਦਾ? ਹਾਕਮ। ਅਕਾਲ ਹਾਕਮ ਹੈ, ਕੀਤਾ ਉਹਨੇ ਕੀ ਹੈ?
ਹੂੰ
ਕੀਤਾ ਹੁਕਮ।
ਹੂੰ
ਹੁਕਮ ਕੀਤਾ ਤਾਂ ਉਹਨੇ ਭਗਤਾ ਲਿਆ,
ਠੀਕ ਹੂੰ ਠੀਕ ਹੈ,
ਰਚਨਾ ਰਚੀ ਗਈ। ਗੱਲ ਜਿਹੜੀ ਯਾਦ ਵਾਲੀ ਹੈ ਉਹੀ ਇੱਥੇ ਕਹੀ ਗਈ ਹੈ।
ਠੀਕ ਹੈ ਜੀ।
ਹਾਂ,
ਜਵਨ ਕਾਲ ਜੋਗੀ ਸ਼ਿਵ ਕੀਓ।
ਜਿਹੜੇ ਕਾਲ ਨੇ ਜੋਗੀ ਸ਼ਿਵ ਜੀ ਬਣਾਏ ਨੇ,
ਹੂੰ
ਸ਼ਿਵ ਜੋਗੀ ਬਣਾਏ ਨੇ, ਜੋਗੀ ਚੇਲੇ ਨੇ ਸ਼ਿਵ ਦੇ, ਜਿਹਨੂੰ ਇਹ ਸ਼ਿਵ ਕਹਿੰਦੇ ਨੇ, ਇਹਨਾਂ ਦੀ ਭਾਸ਼ਾ 'ਚ ਸ਼ਿਵ ਹੈ ਉਹ ਲਫ਼ਜ਼।
ਠੀਕ ਹੈ। ਅੱਛਾ ਜੀ।
ਸੰਬੋਧਨ ਨੇ ਜੋਗ ਇਹਨਾਂ ਨੂੰ, ਜੋਗੀਆਂ ਨੂੰ, ਸ਼ਿਵ ਜੀ ਨੂੰ ਮੰਨਦੇ ਨੇ ਜਿਹੜੇ।
ਹਾਂ ਹਾਂ ਠੀਕ ਹੈ ਜੀ।
ਜਿਹੜੇ ਕਾਲ ਨੇ ਹੁਕਮ ਨੇ ਜੋਗੀ ਔਰ ਸ਼ਿਵ ਜੀ ਬਣਾਏ ਨੇ।
ਹੂੰ ਵੇਦ ਰਾਜ ਬ੍ਰਹਮਾ ਜੋ ਥੀਓ।
ਵੇਦ ਰਾਜ ਬ੍ਰਹਮਾ ਜਿਹੜਾ, ਜਿਹਨੇ ਵੇਦ ਉਚਾਰਨ ਕੀਤੇ ਨੇ ਬ੍ਰਹਮ,
ਹੂੰ ਉਹ ਵੀ ਉਹਦੇ ਉਹਦੇ ਅਧੀਨ ਹੈ।
ਉਹਦੇ ਹੁਕਮ ਨਾਲ ਜਿਹੜਾ ਹੋਇਆ ਸੀ,
ਹੂੰ ਜਵਨ ਕਾਲ ਸਭ ਲੋਕ ਸਵਾਰਾ।
ਉਸ ਕਾ ਹੁਕਮ ਨਾਲੇ ਸਾਰੇ ਲੋਕ ਸਮਾਰੇ ਨੇ, ਗਿਆਨਵਾਨ ਹੋਏ ਨੇ। ਹੁਣ ਸਹੀ ਇਹਨਾਂ ਦੀ ਡਿਵੈਲਪਮੈਂਟ ਬਹੁਤ ਡਿਵੈਲਪਮੈਂਟ ਹੁੰਦੀ ਰਹੀ ਹੈ।
ਹੂੰ ਠੀਕ ਹੈ ਜੀ।
ਰੂਪ ਦੀ ਵੀ ਡਿਵੈਲਪਮੈਂਟ ਹੋਈ ਹੈ, ਬੁੱਧੀ ਦੀ ਵੀ ਡਿਵੈਲਪਮੈਂਟ ਹੁੰਦੀ ਰਹਿੰਦੀ ਹੈ।
ਹੂੰ ਨਮਸਕਾਰ ਹੈ ਤਾਹੇ ਹਮਾਰਾ।
ਹਾਂਜੀ, ਉਹਨੂੰ ਮੇਰਾ ਨਮਸਕਾਰ ਹੈ।
ਹੂੰ
ਮੈਂ ਹੋਰ ਕਿਸੇ ਬ੍ਰਹਮਾ ਸ਼ਿਵ ਵਿਸ਼ਨੂੰ ਸ਼ਿਵ ਜੀ ਨੂੰ ਨਮਸਕਾਰ ਨਹੀਂ ਕਰ ਸਕਦਾ,
ਠੀਕ ਹੈ ਜੀ।
ਉਹਨੂੰ ਮੈਂ ਨਮਸਕਾਰ ਕਰਦਾ।
ਹੂੰ ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਆ ਜਿਹੜੀ ਸਾਰੀ ਪਰਜਾ ਜਿਹਨੇ ਸਵਾਰੀ ਹੈ, ਘੜੀ ਹੈ, ਉਹਨੂੰ ਮੈਂ ਨਮਸਕਾਰ ਕਰਦਾ। ਦਿੱਤੀ ਕੋ ਮਾਰੀ।
ਇੱਕ ਮਿੰਟ, ਗਲਤ ਹੋ ਗਿਆ। ਆਪਾਂ ਸੀਗਾ ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਂਤ ਜਛਨ ਉਪਜਾਇਓ। ਇਹ ਲਾਈਨ ਹੈ ਜੀ ਪਹਿਲਾਂ।
ਹਾਂ, ਉਹ ਜਿਹੜਾ ਕਾਲ ਹੈ ਨਾ, ਦੇਵ ਦੈਂਤ ਜੱਛ, ਉਹਨੇ ਪੈਦਾ ਕੀਤੇ ਨੇ, ਉਹਨੇ ਉਪਜਾਏ ਨੇ।
ਅੱਛਾ ਜੀ। ਆਦ
ਇਹ ਸਾਰਾ ਜਗਤ ਬਣਾਇਆ, ਜਦ ਸਭ ਸਭ ਜਗਤ ਬਣਾਇਓ, ਦੇਵ ਦੈਂਤ ਜੱਛ ਨੂੰ ਉਪਜਾਇਓ, ਸਾਰੇ ਪੈਦਾ ਕੀਤੇ ਨੇ ਦੇਵ ਤੇ ਵੀ,
ਹੂੰ ਦੈਂਤ ਵੀ ਜੱਛਨ ਕੌਣ ਹੈ ਜੀ?
ਦੈਂਤ ਰਾਖਸ਼ ਵੀ, ਜੱਛ ਗੰਧਰਵ ਵੀ, ਉਹ ਜੱਛ
ਠੀਕ ਹੈ ਜੀ। ਜੱਛ ਕੌਣ ਹੈ ਜੀ? ਜੱਛਨ ਉਪਜਾ।
ਜੱਛ ਜੱਛ ਇਹ ਕਿੰਨਰ ਜੱਛ ਗੰਧਰਵ ਹੈ, ਉਹ ਜਾਤੀਆਂ ਨੇ ਉੱਥੇ
ਅੱਛਾ ਜੀ।
ਦੇਵਲੋਕ ਦੇ ਵਿੱਚ ਜਾਤੀਆਂ ਬਣੀਆਂ ਹੋਈਆਂ ਨੇ।
ਹੂੰ ਹੂੰ
ਆਏ ਉਹ ਕਿੰਨਰ ਗਾਏ ਥੱਕੇ ਗੰਧਰਵ ਬਜਾਏ ਥੱਕੇ, ਕਿੰਨਰ ਗਾਉਣ ਵਾਲੇ ਨੂੰ ਕਹਿੰਦੇ ਨੇ ਜੱਚ ਗਲ ਜੱਚ ਅਪਛਰ ਨਿਰਤ ਦਿਖਾਵੇ, ਅਪਛਰਾ ਨੱਚਣ ਵਾਲੀਆਂ ਦਾ ਨਾਮ ਉਹਨਾਂ ਦੀਆਂ ਔਰਤਾਂ
ਠੀਕ ਹੈ ਜੀ।
ਕਿੰਨਰ ਗੰਧਰਵ ਗਾਣ ਕਰਨ, ਕਿੰਨਰ ਗੰਧਰਵ ਗਾਉਂਦੇ ਨੇ, ਗੰਧਰਵ ਵਜਾਉਣ ਵਾਲੇ ਨੂੰ ਕਹਿੰਦੇ ਨੇ, ਕਿੰਨਰ ਗਾਉਣ ਵਾਲੇ ਨੂੰ ਕਹਿੰਦੇ ਨੇ, ਗੰਧਰਵ ਵੀ ਨਾਲ ਗਾਉਂਦੇ ਹੁੰਦੇ ਨੇ।
ਹੂੰ ਹੂੰ। ਠੀਕ ਹੈ ਜੀ।
ਉਹ ਜਿਹੜੇ ਉਹਨਾਂ ਦੇ ਇੰਦਰ ਦੇ ਖਾੜੇ ਦੇ ਵਿੱਚ ਰਹਿੰਦੇ ਨੇ।
ਹੂੰ ਹੂੰ। ਠੀਕ ਹੈ ਜੀ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਆਦਿ ਔਰ ਅੰਤ ਤੇ ਲੈ ਕੇ ਇੱਕੋ ਹੀ ਅਵਤਾਰ ਹੈ ਇਹ।
ਹੂੰ
ਪਹਿਲਾਂ ਸਭ ਤੋਂ ਪਹਿਲਾਂ ਹੁਕਮ ਪੈਦਾ ਹੋਇਆ, ਅੰਤ ਤੱਕ ਸਾਰੀ ਸ੍ਰਿਸ਼ਟੀ ਤੋਂ ਬਾਅਦ ਹੁਕਮ ਨੇ ਆਪਣੇ ਰਹਿਣਾ। ਹੁਕਮ ਨਾਲ ਪੈਦਾ ਹੋਈ ਹੈ ਸ੍ਰਿਸ਼ਟੀ, ਹੁਕਮ ਨਾਲ ਸਮਾਪਤ ਹੋਣੀ ਹੈ, ਉਹਦੇ ਬਾਅਦ ਹੁਕਮ ਨੇ ਗੁਪਤ ਹੋ ਜਾਣਾ।
ਹੂੰ
ਇੱਕੋ ਅਵਤਾਰ ਹੈ
ਹੂੰ।
ਆਦਿ ਤੋਂ ਅੰਤ ਤੱਕ।
ਠੀਕ ਹੈ ਜੀ।
ਹੁਕਮ ਜਦਾਂ ਪੈਦਾ, ਹੁਕਮ ਜਦਾਂ ਪ੍ਰਗਟ ਹੋਇਆ, ਹੁਕਮ ਹੀ ਚੱਲ ਰਿਹਾ ਇਹ ਇਹੀ ਅਵਤਾਰ ਹੈ।
ਠੀਕ ਹੈ ਜੀ।
ਇਹ ਇਸ ਨੂੰ Guru ਕਿਹਾ, ਇਸੇ ਨੂੰ ਸ਼ਬਦ Guru ਕਿਹਾ ਹੋਇਆ ਹੈ।
ਅੱਛਾ ਜੀ।
ਇਹੀ ਬਾਣੀ Guru ਹੈ, ਇਹ ਨਿਰੰਕਾਰ ਹੈ, ਨਿਰਾਕਾਰ ਹੈ,
ਹੂੰ
ਕਿਉਂਕਿ ਇਹੀ ਸੰਭਾਲ ਰਹੀ ਹੈ ਨਾ, ਸਾਰਿਆਂ ਦੀ ਬੁੱਧ ਸੰਭਾਲ ਰਹੀ ਹੈ, ਘੜੀਏ ਘੜ ਰਹੀ ਹੈ, ਘੜੀਏ ਸੁਰਤ ਮਤ ਮਨ ਬੁੱਧ।
ਹੂੰ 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 ਹੂੰ। ਠੀਕ ਹੈ ਜੀ।